ਇਹ 34 35 ਕਿਲੋਮੀਟਰ ਦਾ ਹੀ ਵੱਡਾ ਦਰਿਆ ਹੈ ਜਾਂ ਨਾਲਾ ਹੈ ਜਿਹਦੇ ਪਾਣੀ ਦਾ ਮਸਲਾ ਲੈ ਕੇ ਇਹਨਾਂ ਨੇ ਉਠਾਇਆ ਕਿ ਕਿਵੇਂ ਇਹ ਪਾਣੀ ਦੇ ਅੰਦਰ ਵੱਖ-ਵੱਖ ਫੈਕਟਰੀਆਂ ਚੋਂ ਆ ਰਹੀ ਗਾਧ ਕੈਮੀਕਲਸ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਪਲੂਐਂਟਸ ਨੇ ਜਾਂ ਕਹਿ ਲੋ ਕਿ ਜਿਹੜੇ ਇਸ ਪਾਣੀ ਨੂੰ ਗੰਦਾ ਕਰਦੇ ਨੇ ਜ਼ਹਿਰੀਲਾ ਬਣਾਉਂਦੇ ਨੇ ਗੰਦਾ ਹੀ ਨਹੀਂ ਕਰਦੇ ਜ਼ਹਿਰੀਲਾ ਬਣਾਉਂਦੇ ਨੇ ਉਦੇ ਖਿਲਾਫ ਇੱਕ ਮੋਰਚਾ ਉਠਾਇਆ ਕਾਲੇ ਪਾਣੀਆਂ ਦਾ ਮੋਰਚਾ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਯਕੀਨ ਦਿਵਾਉਣਾ ਹੈ ਕਿ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਸ ਮੋਰਚੇ ਦੀ ਤਹਿ ਦਿਲੋਂ ਮਦਦ ਹੀ ਨਹੀਂ ਕਰਦੇ ਵੱਤੋ ਵੱਤ ਗਿਣਤੀ 'ਚ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਕੇ ਇਹਨੂੰ ਕਾਮਯਾਬ ਕਰਨ ਦੇ ਵਿੱਚ ਆਪਣਾ ਸਾਰੇ ਰਲ ਕੇ ਕਾਮਯਾਬ ਹੋਵਾਂਗੇ ਨੰਬਰ 1 ਨੰਬਰ 2 ਤੁਸੀਂ ਦੇਖਿਆ ਹੋਣਾ ਕਿ ਲੋਕਾਂ ਦੀ ਤਾਕਤ ਕੀ ਹੁੰਦੀ ਹੈ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਚ 8 ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਦੀ ਜਾਂ ਖੁਦਮਖਤਾਰ ਕਰਨ ਦੀ ਕੋਸ਼ਿਸ਼ ਕੀਤੀ ਇਹ ਤੁਹਾਡਾ ਰੌਲਾ ਤੇ ਤਾਕਤ ਸੀ ਜਿਨੇ ਪੰਜਾਬ ਸਰਕਾਰ ਨੂੰ ਮਜਬੂਰ ਕੀਤਾ ਕਿ 8 ਕਾਲਜ ਜਿਹੜੇ ਸਰਕਾਰੀ ਹੀ ਰਹਿਣਗੇ ਇਸ ਤੋਂ ਅੱਗੇ ਭਾਰਤ ਦੀ ਸਰਕਾਰ ਚਾਹੁੰਦੀ ਹੈ ਕਿ ਤਿੰਨ ਇੱਕ ਐਸਾ ਕਾਨੂੰਨ ਬਣਾਇਆ ਜਾਵੇ ਜਿਦੇ ਜਾਂ ਵੀਰ ਨੇ ਮੇਰੇ ਪੱਤਰਕਾਰ ਸੋਸ਼ਲ ਮੀਡੀਆ ਦੇ ਜਿਹੜੇ ਲੋਕ ਨੇ ਉਹਨਾਂ ਨੇ ਗੱਲ 'ਚ ਸਿਕੰਜਾ ਕਸਣਾ ਚਾਹੁੰਦੀ ਹੈ ਸਰਕਾਰ ਪਰ ਲੋਕਾਂ ਨੇ ਉਸ ਤੋਂ ਪਹਿਲਾਂ ਟਰੇਲਰ ਦਿਖਾਤਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਆਈਐਸ ਦੀ ਭਰਤੀ ਦੇ ਅੰਦਰ ਸਿੱਧੇ ਲੋਕਾਂ ਨੂੰ ਦਾਖਲ ਕਰਨਾ ਚਾਹੁੰਦੀ ਸੀ ਪਰ ਲੋਕਾਂ ਦੇ ਵਿਰੋਧ ਕਰਕੇ ਉਹਨੂੰ ਵਾਪਸ ਲੈਣਾ ਪਿਆ ਫੈਸਲਾ ਵਕਫ ਬੋਰਡ ਦਾ ਕਾਨੂੰਨ ਬਣਾਉਣਾ ਚਾਹੁੰਦੀ ਸੀ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਪਿਆ ਔਰ ਮੈਂ ਇਸ ਲਈ ਗੱਲ ਇਹ ਕਹਿ ਰਿਹਾ ਹਾਂ ਤੇ ਤੁਹਾਡੇ ਜੋਸ਼ ਖਰੋਸ਼ ਅਤੇ ਤਾਕਤ ਦੇ ਸਦਕਾ ਅੱਜ ਲੋਕਲ ਐਮਐਲਏ ਨੂੰ ਉਹ ਜਿਹੜਾ ਇੱਥੇ ਲਾਇਆ ਹੋਇਆ ਸੀ ਪੱਥਰ ਉਹ ਵੀ ਤੋੜਨਾ ਪਿਆ ਕਿ ਸਰਕਾਰ ਤੇ ਸਰਕਾਰ ਦੇ ਅਧਿਕਾਰੀ ਨੇ ਜਿਹੜੇ ਉਹ ਕੋਈ ਵੀ ਵਿਕਾਸ ਦਾ ਕੰਮ ਕਰਨ ਦੇ ਵਿੱਚ ਕੋਈ ਇੰਟਰਸਟ ਨਹੀਂ ਰੱਖਦੇ ਸੋ ਇਹ ਜਿਹੜੀ ਤਾਕਤ ਹੈ ਲੋਕਾਂ ਦੀ ਮੈਂ ਦਾਅਵੇ ਨਾਲ ਕਹਿੰਦਾ ਕਿ ਸਰਕਾਰ ਜਿਹੜੀ 2.5 ਸਾਲ ਪਹਿਲਾਂ ਸਾਡੇ ਹੀ ਲੋਕਾਂ ਨੇ ਲਿਆਂਦੀ ਸੀ 92 ਐਮਐਲਏ ਬਣਾ ਕੇ ਉਹਦੇ ਅੰਦਰ ਜਿੰਨੀਆਂ ਵੀ ਤਰੁੱਟੀਆਂ ਦੇਖੀਆਂ ਗਈਆਂ ਨੇ ਅੱਜ ਹੈ ਨੇ ਤੇ ਆਈਆਂ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਨੁਕਸ ਨੇ ਕਈ ਤਰ੍ਹਾਂ ਦੇ ਉਹਨਾਂ ਦੇ ਅੰਦਰ ਭ੍ਰਿਸ਼ਟਾਚਾਰੀ ਤੋਂ ਲੈ ਕੇ ਭਾਈ ਪਤੀਜਾਵਾਦ ਤੱਕ ਹਰ ਚੀਜ਼ ਉੱਥੇ ਫੈਲ ਰਹੀ ਹੈ ਸੋ ਮੈਂ ਗੱਲ ਇੰਨੀ ਕਹਿਣੀ ਚਾਹੁੰਨਾ ਭਰਾਓ ਇੱਕ ਉਦਾਹਰਣ ਦੇ ਕੇ ਤੁਹਾਡੇ ਸਾਹਮਣੇ ਇਹ ਗੱਲ ਰੱਖਣਾ ਚਾਹੁੰਦੇ ਥੋੜੇ ਦਿਨ ਪਹਿਲਾਂ ਮੇਰਾ ਭਤੀਜਾ ਕੈਨੇਡਾ ਤੋਂ ਆਇਆ ਦਿੱਲੀ ਦੇ ਵਿੱਚ ਉਹਦੇ ਸਹੁਰੇ ਨੇ ਉਹ ਅੱਜ ਹਸਪਤਾਲ ਚ ਦਾਖਲ ਹੈ ਉਹਨੇ ਕੋਈ ਅਜਿਹਾ ਪਾਣੀ ਪੀਤਾ ਜਾਂ ਚੀਜ਼ ਖਾਧੀ ਕਿ ਉਹਨੂੰ ਹੈਜਾ ਹੋ ਗਿਆ ਇੰਨਾ ਸੀਰੀਅਸ ਹੋ ਗਿਆ ਕਿ ਉਹਦੇ ਗੁਰਦੇ ਵੀ ਕੰਮ ਕਰਨੋਂ ਜਵਾਬ ਦੇ ਗਏ ਸਿਰਫ 28 29 ਸਾਲ ਦਾ ਮੁੰਡਾ ਆਹੋ ਇਸ ਲਈ ਸਾਫ਼ ਪਾਣੀ ਮੈਂ ਬਤੌਰ ਇੱਕ ਕਿਸਾਨ ਲੀਡਰ ਨਹੀਂ ਬਤਾਰੇ ਡਾਕਟਰ ਜਾਣਨਾ ਕਿ ਹਵਾ ਤੇ ਪਾਣੀ ਇਹ ਕਿੰਨੀਆਂ ਬਿਮਾਰੀਆਂ ਨੂੰ ਜਨਮ ਦਿੰਦੇ ਨੇ ਪੀਲੀਆ ਹੋਵੇ ਜਾਂ ਤੁਹਾਨੂੰ ਕਹ ਲੋ ਕਿ ਕੋਈ ਬਿੰਬ ਕੇ ਕੈਂਸਰ ਹੋਵੇ ਜਾ ਉਲਟੀਆਂ ਟੱਟੀਆਂ ਹੋਣ ਅੰਤੜੀਆਂ ਦੀਆਂ 50 ਬਿਮਾਰੀਆਂ ਨੇ ਜੜੀਆਂ ਜਿਗਰ ਦੀਆਂ ਬਿਮਾਰੀਆਂ ਨੇ ਉਹ ਗੰਧਲੇ ਤੇ ਜਿਹੜਾ ਪਾਣੀ ਜ਼ਹਿਰੀਲਾ ਉਹਦੇ ਨਾਲ ਜੁੜੀਆਂ ਹੁੰਦੀਆਂ ਨੇ ਸੋ ਇਸ ਕਰਕੇ ਜਦੋਂ ਸੀ ਆਪਣੇ ਘਰਾਂ ਦੇ ਅੰਦਰ ਬਹੁਤ ਸਾਰੇ ਇੰਤਜ਼ਾਮ ਕਰਦੇ ਆ ਉਬਾਲ ਕੇ ਪਾਣੀ ਪੀਣੇ ਕਿਤੇ ਆਰੋ ਲਵਾਉਣੇ ਕਿਤੇ ਅਸੀਂ ਸਰਕਾਰ ਨੂੰ ਕਹਿਨੇ ਆ ਉੱਥੇ ਜਦੋਂ دریاਪ ਦੇ ਪਾਣੀ ਨੇ ਜਿਹੜੇ ਗੰਧਲੇ ਨੇ ਉਹਦਾ ਜੋ ਵੀ ਕਾਰਨ ਸਰਕਾਰ ਨੂੰ ਇਹਦਾ ਨੋਟਿਸ ਲੈ ਕੇ ਇਹਦਾ ਹੱਲ ਕਰਨਾ ਚਾਹੀਦਾ ਔਰ ਮੈਂ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਮਹੱਤਵਪੂਰਨ ਮੁੱਦੇ ਦੇ ਉੱਤੇ ਅੱਜ ਮੈਨੂੰ ਤੁਸੀਂ ਬੁਲਾਇਆ ਮੌਕਾ ਦਿੱਤਾ ਵਿਚਾਰ ਸਾਂਝੇ ਕਰਨ ਦਾ ਤੁਹਾਡਾ ਧੰਨਵਾਦ ਕਰਦਾ ਔਰ ਆਸ਼ ਕਰਦਾ ਹੈ ਕਿ ਤੁਹਾਡੀ ਇਹ ਕੋਸ਼ਿਸ਼ ਜਿਵੇਂ ਜੀਰਾ ਫੈਕਟਰੀ ਬੰਦ ਹੋਈ ਸੀ ਜਾਂ ਮੱਤੇ ਨੰਗਲ ਦੇ ਉੱਤੇ ਤੁਸੀਂ ਜਿੱਤ ਪ੍ਰਾਪਤ ਕੀਤੀ ਸੀ ਜੰਗਲ ਨੂੰ ਰੱਖੀ ਵਾਸਤੇ ਐਵੇਂ ਹੀ ਇਸ ਬੁੱਡੇ ਨਾਲੇ ਦੇ ਮਸਲੇ ਤੇ ਵੀ ਤੁਹਾਡੀ ਅਗਵਾਈ ਦੇ ਵਿੱਚ ਸਾਡੇ ਸਹਿਯੋਗ ਦੇ ਨਾਲ ਸਾਡੀ ਸਮੂਲੀਅਤ ਦੇ ਨਾਲ ਆਪਾਂ ਜਰੂਰ ਕਾਮਯਾਬ ਹੋਵਾਂਗੇ ਐਨਾ ਕਹਿੰਦਾ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ